ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਭਾਵੇਂ ਵੀਰ ਕੋਈ ਪਾ ਵੀ ਲਵੇ।
ਠੀਕ ਹੈ ਜੀ।
ਭਾਜੀ ਕਰੀਏ?
ਕਰੋ ਸ਼ੁਰੂ ਜੀ, ਨਹੀਂ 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 ਨਹੀਂ, ਬਾਲਟੀ ਆਪਾਂ ਖਾਲੀ ਵਿਖਾਤੀ ਹੈ ਤੇ।
ਮੈਂ ਨਾ ਆਖਿਆ ਥੱਲੇ ਪਾਣੀ ਰੱਖਿਆ।
ਲਓ ਜੀ, ਕਰ ਲਓ ਚੈੱਕ ਦੋਸਤੋ, ਮੂਹਰਲੇ ਥਣਾਂ ਦੀ ਧਾਰਾਂ ਦੋਵਾਂ ਦੀ। ਆ ਲਓ ਜੀ, ਚਵਾਈ ਤੁਹਾਡੇ ਸਾਹਮਣੇ ਆ, ਕੋਈ ਭੂਰ ਛੱਟਾ ਨਹੀਂ ਜੀ, ਬਿਲਕੁਲ ਚਵਾਈ ਇੱਕ ਨੰਬਰ ਦੀ।
ਇਹਨੂੰ ਚੁੱਪ ਕਰਾਈ ਵੱਛੀ ਨੂੰ ਮਾੜਾ ਜਿਹਾ। ਗਾੜੀ ਬੰਨ੍ਹ ਦੇ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਸ਼ਮਸ਼ੇਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਚਾਰ ਨਗ ਗਾਵਾਂ ਦੇ ਵਿੱਚ ਹੋਣਗੇ, ਤਿੰਨ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਗਾਂ ਹੋਊਗੀ। ਡਿਟੇਲ ਸਾਰੀ ਆਪਾਂ ਬਾਈ ਸ਼ੇਰੇ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਸ਼ਮਸ਼ੇਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਠੀਕ ਠਾਕ?
ਸਭ ਚੜ੍ਹਦੀ ਕਲਾ ਭਾਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਕੰਮ ਕਾਰ ਭਾਜੀ ਵਧੀਆ, ਡੰਗਰ ਹੋਵੇ ਸਹੀ ਚੰਗਾ ਤੇ ਮਿੰਟੋ ਮਿੰਟ ਵਗਦਾ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਵਾਲਾ ਪਹੂ ਡੰਗਰ ਥਣ ਭਾਂਡਾ ਹੋਵੇ ਤੇ ਡੰਗਰ ਹਜ਼ਾਰ ਵੱਧ ਗਈ ਤੇ ਘਟ ਗਈ, ਲੋਕੀ ਲਈ ਜਾਂਦੇ ਮਾਲ ਭਾਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਆਪਾਂ ਮੇਰੇ ਸਾਹ 4 ਕੁ ਦਿਨ ਹੋ ਗਏ ਵੀਡੀਓ ਪਾਈ।
ਭਾਜੀ ਇਹ ਪਰਸੋਂ ਪਾਈ ਚੌਥ, ਸਾਰਾ ਹੀ ਮਾਲ ਵਿਕ ਗਿਆ ਭਾਜੀ।
ਹਾਂ, ਵੇਖਿਆ।
ਮੈਂ ਨਾ ਕਿਰਪਾ ਬਾਬੇ ਬੁੱਢਾ ਸਾਹਿਬ ਦੀ।
ਅੱਜ ਆਪਣੇ ਕੋਲ ਟੋਟਲ 4 ਨਗ।
ਅੱਜ ਚਾਰ ਨਗ ਆਪਣੇ ਤੋਂ ਭਾਜੀ, ਮਹੀਆਂ ਲਈਆਂ ਸਵੇਰੇ ਉਹਨਾਂ ਦੀ ਪਾਵਾਂਗੇ, ਅੱਜ ਗਾਈਆਂ ਦੀ ਚੌਵਾਂ ਦੀ ਪਾਈਏ।
ਅੱਛਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਐਡਰੈਸ ਪਾਉਣਾ ਪਊਗਾ।
ਐਡਰੈਸ ਭਾਜੀ ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਪਿੰਡ ਲਾਲੂ ਘੁੰਮਣ ਤੇ ਤਹਿਸੀਲ ਵੀ ਤਰਨਤਾਰਨ।
ਜੀ, ਠੀਕ ਹੈ ਜੀ। ਫੋਨ ਨੰਬਰ ਨਾਮ ਦੱਸ ਦਿਓ।
79730 38178।
ਠੀਕ ਹੈ, ਨਾਂ ਸ਼ਮਸ਼ੇਰ।
ਨਾਂ ਸ਼ਮਸ਼ੇਰ ਸਿੰਘ।
ਓਕੇ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਹਾਂਜੀ ਭਾਜੀ।
ਦੱਸੋ ਜੀ।
ਭਾਜੀ ਇਹ ਵੱਛੀ ਪਹਿਲੇ ਨੂੰ ਦੁੱਧ ਦਿੱਤਾ 16 17 ਕਿਲੋ, ਐਤਕੀ ਹੁਣ ਦੂਜਾ ਸੂਆ ਸੂਈ ਆ ਵੱਛੀ ਕੋਲੋਂ, ਹੁਣ ਸੀ ਕੀ ਬੋਲਾ 14 15 16 ਕਿਲੋ ਹੁਣ ਹੋਊਗਾ।
ਜੀ। 14-15 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਨਾ।
ਹਾਂਜੀ ਪੂਰੀ ਐ, ਕੋਈ ਦੋ ਡੰਗ ਚਾਰ ਡੰਗ ਭਾਵੇਂ ਤਸੱਲੀ ਕਰਾ ਲੇ।
ਠੀਕ ਹੈ ਜੀ। ਬਾਕੀ ਜਿਹੜੀ ਆ ਵੇਨਸ ਲੱਗੀ ਨਾ ਹਵਾਨੇ ਤੇ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਜਿਹੜੀ ਨਾੜਾਂ ਆਹ ਜਿਹੜੀ ਵੇਖੋ ਬਰੀਕ ਬਰੀਕ, ਤੇ ਗਾਂ ਜਿਹੜੀ ਦੁੱਧ ਵਾਲੀ ਇਹ ਨਿਸ਼ਾਨੀਆਂ ਲਿਖੀਆਂ ਨਾ।
ਭਾਜੀ ਲੰਮੀ ਵੇਖੋ ਵੱਛੀ ਕਿੰਨੀ ਲੰਮੀ।
ਹਾਂ, ਬਾਕੀ ਦੀ ਲੈਂਥ ਵੇਖ ਲਓ, ਚੈੱਕ ਕਰ ਲਓ। ਤੇ ਪਿਓਰ ਦੋਸਤੋ ਪੂਰੀ ਜੈਡ ਬਲੈਕ ਜਰਸੀ ਹੈ ਵੀਰ,
ਇਹ ਜਰਸੀ ਚ ਕਰਾਸ ਪੂਰੀ ਮਤਲਬ ਇਹ ਨਹੀਂ ਜੇ ਸਾਹੀਵਾਲ ਦੇ ਕਰਾਸ ਰੱਖਦੀ।
ਜਰਸੀ ਤੇ ਸਾਹੀਵਾਲ ਦੇ ਨਾਲ ਕ੍ਰਾਸ ਅੰਗ ਰੱਖਦੀ ਹੈ ਨਾ। ਹਾਂ, ਜਰਸੀ ਦੇ ਨਾਲ। ਹਾਂ ਹਾਂ, ਠੀਕ ਠੀਕ, ਕ੍ਰਾਸ ਅੰਗ ਰੱਖਦੀ ਹੈ।
ਹਾਂਜੀ, ਜਰਸੀ ਨਾਲ। ਹਾਂ, ਕੋਈ ਮਤਲਬ ਇਹਨੂੰ ਹੁਣ ਜਿਸ ਤਰ੍ਹਾਂ ਗਰਮੀ ਗਾੜੀ ਅੱਤ ਵਰਨੀ ਨਾ, ਇਹਨੇ ਲੰਮਾ ਸਮਾਂ ਦੁੱਧ ਦੇਣਾ।
ਹਾਂ, ਠੀਕ ਹੈ ਜੀ।
ਆਪ ਵੱਛੀ ਛੱਡੋਗੇ ਤੇ ਇਹਨੇ 2 ਮਹੀਨੇ 3 ਮਹੀਨੇ ਕੋਈ ਜਾਊ।
ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਭਾਜੀ ਵੱਛਾ ਵਾ, ਪਰਸੋਂ ਦੀ ਵੱਛਾ।
ਬੱਚਾ ਵਾ ਜੀ, ਠਾ ਦੋ ਮਾੜਾ ਜਿਹਾ। ਲਓ ਜੀ, ਆ ਜੇ ਬੱਚਾ ਇਹਦੇ ਮਗਰ ਬੱਚਾ, ਤੇ ਬਿਲਕੁਲ ਤਾਜ਼ੀ ਸੂਈ, ਅੱਜ ਕੋਈ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਭਾਜੀ, ਆਹ ਪਰਸੋਂ ਰਾਤ ਸੂਈ ਜੋ।
ਠੀਕ ਹੈ ਜੀ।
ਹਾਂਜੀ
ਤੇ ਮੇਰੇ ਨਾਲ ਤਿੰਨ ਚਾਰ ਚਵਾਈਆਂ ਜੀ ਹੋਈਆਂ ਨਾ।
ਹਾਂਜੀ ਹਾਂਜੀ, ਇਹਦੇ ਬੌਲੀ ਹੈਗੇ।
ਠੀਕ ਹੈ ਜੀ। ਬਾਕੀ ਦੀ ਥਣਾਂ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਨੋਕ ਵਾਲਾ ਥਣ ਬਹੁਤ ਵਧੀਆ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋਟ ਛਾਂਗਣੀ ਨਾਲ। ਦੁੱਧ ਹੁਣ ਜਿਹੜਾ ਮੌਕੇ ਦਾ ਕੋਈ ਆਪਣਾ ਬੋਲਾ 14 ਕੁ ਲੀਟਰ ਦੇ ਲਾਗੇ ਬੰਨੇ ਹੋਊਗਾ।
ਮੈਂ ਨਾ ਵੱਛੀ ਭਾਜੀ ਤੋਰ ਕੇ ਵਿਖਾਉਣੇ ਆ, ਕਿਤੇ ਘਰ ਘਰ ਵੱਛੀਆਂ ਜੰਮਣੀਆਂ, ਕਿਤੇ ਘਰ ਘਰ ਵੱਛੀਆਂ ਨਹੀਂ ਜੰਮਣੀਆਂ ਭਾਜੀ।
ਆਹ ਲਓ ਜੀ, ਆਹ ਕਰਿਓ ਚੈੱਕ ਦੋਸਤੋ, ਆਹ ਵੇਖੋ ਜੀ, ਮੋਟਰ ਹੀ ਹੈ ਜੀ।
ਇਹਦੇ ਕੋਈ ਲੋੜ ਦਾ ਕਰਕੇ ਕੋਈ ਪਹੂ ਵੇਚਦਾ ਨਹੀਂ ਤੇ ਕੋਈ ਵੇਚਦਾ ਨਹੀਂ ਆ।
ਲਓ ਜੀ, ਕਰੋ ਚੈੱਕ ਹੈ। ਠੀਕ ਹੈ ਜੀ। ਆਹ ਲਓ ਦੋਸਤੋ, ਕਰੋ ਚੈੱਕ ਜੀ। ਹੈ ਨਾ ਵੀਰ ਥੱਲੇ ਨਾ ਜਰਾ ਡੋਲ।
ਨਹੀਂ ਆਪਾਂ ਲਵਾਈ ਵੀ ਲਾਈਵ ਚਵਾਵਾਂਗੇ, ਏਡੀ ਕਿਹੜੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਖੁੱਲ ਗਏ।
ਤੋੜ ਕੇ ਦਿਖਾਈਏ ਵੀਰੇ।
ਲਓ ਜੀ ਭਾਜੀ,
ਧਾਰਾਂ ਦੋਸਤੋ ਤੁਸੀਂ ਚੈੱਕ ਕਰਨੀ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ। ਆਹ ਵੇਖੋ, ਪਸਮਾਨ ਦੇ ਵਿੱਚ ਗਾਂ ਆ ਗਈ ਹੱਥ ਲਾਉਣ ਦੇ ਨਾਲ ਹੀ।
ਇਹ ਭਾਜੀ ਵੀਡੀਓ ਪਾ ਤੇ ਦੇਣ ਲੱਗੇ ਆਪਾਂ, ਇਹ ਖਲੋਣੀ ਨਹੀਂ।
ਹਾਂ, ਚਲੋ ਜੀ, ਆਹ ਕਰੋ ਚੈੱਕ।
ਹਾਂਜੀ, ਆ ਇਹ ਜਿਹੜਾ ਕੋਈ ਪਹਿਲਾ ਫੋਨ ਕਰੂ ਉਹਦਾ ਮਾਣ।
ਚਲੋ ਅੱਛਾ, ਜਿਹੜੇ ਵੀਰ ਦੇ ਕਰਮਾਂ 'ਚ ਲੈ ਜਾਣੀ। ਆਹ ਲਓ ਜੀ, ਕਰ ਲਿਓ ਚੈੱਕ। 14-15 ਕਿਲੋ ਜਿਹੜਾ ਮੌਕੇ ਦਾ ਬੋਲਾ ਦਾ ਸਟਾਰਟਿੰਗ ਹੈ ਜੀ।
15 ਕਿਲੋ ਬੌਲੀ ਖੁੱਲੀ ਹੋਊ।
ਹਾਂ, ਬਾਕੀ ਜਿਹੜਾ ਅਡਰ ਹੈ ਨਾ, ਬੜਾ ਸੋਹਣਾ ਨਿੱਗਰ ਅਡਰ ਆ ਪੂਰਾ। ਲਓ ਜੀ, ਕਰ ਲਓ ਚੈੱਕ।
ਫਿਰ ਇਹ ਥੋੜਾ ਵੀ ਵੱਛੀ ਨੂੰ ਕੋਈ ਲੱਤ ਛੱਡ, ਭਾਵੇਂ ਛੋਟਾ ਹੀ ਬੱਚਾ ਚੋਲੇ।
ਹਾਂਜੀ, ਆ ਲਓ ਜੀ, ਸੀਲ ਸਲਾ ਗਾਂ ਪੂਰੀ ਰੱਜ ਕੇ ਜੇ, ਕਰਿਓ ਚੈੱਕ। ਲਾਇਆ ਵੀਰ ਮੋੜ ਦਾ।
ਮੂੰਹਾਂ ਵੀ ਛਿੱਗੀ ਇਹਦੇ।
ਛੇ ਦੰਦ ਜੀ ਮੂੰਹ, ਸੂਆ ਦੂਜਾ ਤੇ ਛੇ ਦੰਦ ਹੈ ਨਾ।
ਹਾਂਜੀ, ਮੂੰਹ ਛੇ ਦਾ। ਹਾਂਜੀ,
ਲਓ ਜੀ, ਦੂਜਾ ਸੂਆ ਸੂਈ ਤੇ ਮੂੰਹ ਆ ਛੇ ਦੰਦ ਆ।
ਪਰਾਂ ਜਾਓ, ਇਹ ਰੌਲਾ ਨਾ ਪਾਈ ਵਿੱਚ।
ਆਹ ਕਰੋ ਚੈੱਕ ਦੋਸਤੋ, ਅਡਰ ਕੁਆਲਿਟੀ ਨਾਲ ਦੀ ਕਰਮਾਂ ਦੀ ਵੇਖੋ ਐ ਪੂਰੀ
ਇਹਦੇ ਭਾਜੀ ਜੀ ਕਰਦਾ ਤੋੜ ਕੇ ਦਿਖਾਈ ਜਾਈਏ।
ਪਹਿਲਵਾਨਾਂ ਵਾਲੀ ਪੂਰੀ ਮਸਤ ਚਾਲ। ਡੱਕਲਾ ਵੀਰ ਮੜੀ ਜੀ ਫੋਰਸ ਕਰ ਲੈਂਦੇ ਨੇ। ਲਓ ਜੀ, ਕਰਿਓ ਚੈੱਕ ਦੋਸਤੋ। ਇੱਕ ਗੇੜਾ ਦਾ ਹੋਰ ਕਢਾ ਦਿੰਦੇ। ਇੱਕ ਮਿੰਟ, ਮੈਨੂੰ ਉਹਦੀਆਂ ਨਾੜਾਂ ਵਿਖਾ ਲੈਂਦੇ ਮੜੀ ਜਿਹੀਆਂ।
ਆ ਪੂੰਜੀ ਗੁਆ ਉੱਥੋਂ।
ਆ ਲਓ ਜੀ, ਕਰਿਓ ਚੈੱਕ। ਬਾਈ ਸ਼ੇਰੇ, ਇਹਦਾ ਮੁੱਲ ਕਿੰਨਾ ਹੋਊਗਾ?
ਮੁੱਲ ਭਾਜੀ ਅੱਜ ਤੁਸੀਂ ਕਰ ਦੋ ਉਹਦੇ।
ਚਲੋ ਫੇਰ ਵੀ ਜਾਇਜ਼ ਜਿਹਾ ਮੁੱਲ ਕਰਦੀ, ਕਿਉਂਕਿ ਤੁਸੀਂ ਹੁਣ ਪੈਸੇ ਲਾ ਕੇ ਖਰੀਦੀਆਂ ਹੁੰਦੀਆਂ ਤੇ ਮੈਂ ਫੇਰ ਮੁੱਲ ਕਰਦਾ ਚੰਗਾ ਨੀ ਲੱਗਦਾ।
ਇੱਕ ਵਾਰੀ ਭਾਜੀ ਵੱਛੀ ਤੋੜ ਕੇ ਵਿਖਾਈਏ।
ਤੋੜ ਕੇ ਦਿਖਾਓ। ਲਓ ਜੀ, ਕਰ ਲਓ ਚੈੱਕ ਦੋਸਤੋ। ਬਾਈ ਸ਼ੇਰਾ ਕਹਿੰਦਾ ਗੇੜਾ ਇੱਕ ਹੋਰ ਕਢਾਵਾਂਗੇ।
ਭਾਜੀ ਇਹਦੇ 8 ਗਾਹਕ ਆ ਗਏ ਆ ਤੇ ਮੈਂ ਨਹੀਂ ਵੀਡੀਓ ਪਾਉਣੀ ਪਾਉਣੀ।
ਠੀਕ ਹੈ, ਠੀਕ ਹੈ, ਹਾਲੇ ਕਰੋ ਚੈੱਕ ਜੀ।
ਗਾਈ ਤੇ ਇੱਥੇ ਵਿਕੀ ਮਾਂ ਨਹੀਂ ਇੱਕ
ਕੱਦ ਕਾਠ ਕਰ ਲਿਓ ਚੈੱਕ ਇਹਦਾ। ਇੱਕ ਗੇੜਾ ਸ਼ੇਰਾ ਕਹਿੰਦਾ ਹੋਰ ਕਢਾਉਣਾ ਤਾਂ ਮੈਂ ਕਿਹਾ ਚਲੋ ਤੁਸੀਂ ਕਢਾਓ। ਲਓ ਜੀ, ਮੋੜੋ ਜੀ, ਮੋੜੋ। ਦੇਖੋ ਜੀ ਦੋਸਤੋ, ਬੜੀ ਖੂਬਸੂਰਤ ਹੈ, ਪੂਰੀ ਜੈਡ ਬਲੈਕ।
ਹਾਂ ਲਓ ਜੀ, ਚੈੱਕ ਕਰ ਲਓ। ਅੱਛਾ ਬਾਈ, ਚਵਾਈ ਇਹਦੀ ਆਪਾਂ ਕਰਵਾ ਦਾਂਗੇ ਵੀਡੀਓ ਦੇ ਵਿੱਚ ਹੀ।
ਕਰਾ ਦਿੰਨੇ ਭਾਜੀ।
ਅਜੇ ਟਾਈਮ ਵੈਸੇ ਮੇਰੇ ਨਾਲ 3 ਕੁ ਦਾ ਵਾ।
ਅਜੇ ਤੇ ਆਹ ਤੁਹਾਨੂੰ ਪਤਾ ਟਾਈਮ ਤੇ ਕੋਈ ਨਹੀਂ, ਕਰਾ ਦਾਂਗੇ, ਜੋ ਕਰਤੂਤ ਸਾਹਮਣੇ ਦਿਖਾ ਦੇਣੀ।
ਠੀਕ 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 ਹੈ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ ਦਾ?
ਭਾਜੀ, ਮੁੱਲ ਤੇ 85 ਵੀ ਚੱਲਦਾ ਤੇ 82 ਵੀ ਚੱਲਦਾ, ਤੇ 70 ਦੀ ਵੈੜ ਦੇ ਦਈਏ।
ਜੀ? 70,000 ਦੇ। ਕਿੰਨਾ ਕੁ ਮੰਨ ਲਓ ਸਕਦਾ?
ਮਾਣ ਤੇ ਸਾਰਾ ਹੀ ਕੁਝ ਕਰਤਾ ਓਦਾਂ, ਮਤਲਬ ਇੱਥੇ ਪੰਜ ਚਾਰ ਗਾਹਕ ਟੋਲੇ ਟੋਲੇ ਮੁੜੇ, ਮਤਲਬ ਇਹੋ ਮੇਰਾ ਮਕਸਦ ਇਹ ਵੀ ਵੀਡੀਓ ਬਣਦੀ ਰਵੇ ਨਾ, ਮਾਲ ਆਪਣਾ ਸਿਰ ਨਹੀਂ ਖਪਾਉਣਾ ਪੈਂਦਾ, ਮੇਰਾ ਸੰਗ ਹੀ ਬਹਿ ਜਾਂਦਾ ਬੋਲ ਬੋਲ ਕੇ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਚਲੋ ਦੱਸੋ ਫਿਰ ਕਿੰਨਾ ਕੁ ਮਾਣ ਕਰਦੇ 70 ਚ?
ਭਾਜੀ, 1000 ਛੋਟ ਕਰ ਦਿੰਦੇ।
69,000 ਰੁਪਏ ਹੋ ਗਏ।
ਹਾਂਜੀ।
ਠੀਕ ਹੈ ਜੀ, ਚਲੋ 85,000 ਰੁਪਇਆ ਦੋਸਤੋ ਵੈਸੇ ਡਿਮਾਂਡ ਰੱਖੀ ਹੈ, ਬਾਕੀ ਵੱਛੀ ਦੇ ਕੱਦ ਕਾਠ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਰੇਟ ਬਾਈ ਨੇ ਜਾਇਜ਼ ਕੀਤਾ।
ਨਹੀਂ, ਆਪਾਂ ਵੇਚਣ ਵਾਲੀਆਂ ਹੁੰਦਾ ਕੰਮ ਆਪਣਾ।
ਹਾਂ, ਇੱਕ ਘੱਟ 70,000, ਜਾਣੀ ਕਿ 69,000 ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਜਿਹੜਾ ਮਾਨਤਾਨ ਹੋਊਗਾ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ।
ਭਾਵੇਂ ਬੱਚਾ ਇਦਾਂ ਕੋਈ, ਭਾਵੇਂ ਇਦਾਂ ਹੀ,
ਹਾਂ, ਬਾਕੀ ਦੋਸਤੋ ਸੀਲ ਸਲਾਗਾ ਕਰ ਲਿਓ ਚੈੱਕ, ਹੈ ਪੂਰੀ ਹੈ ਜੀ। ਬਈ ਨਾ ਧਾਰਾ ਮਾਰ ਥੱਲੇ, ਐਵੇਂ ਦੁੱਧ ਆਪਾਂ ਕਾਹਨੂੰ ਖਰਾਬ ਕਰਨਾ, ਚਵਾਈ ਆਪਾਂ ਕਰਵਾ ਦੇਣੀ ਹੈ ਨਾ।
ਕੋਈ ਨਹੀਂ, ਲਿਆ ਬਾਲਟੀ ਚਵਾ ਦਿੰਦੇ।
ਹਾਂ, ਇਹ ਤੋਂ ਅੱਗੇ 2 ਨੰਬਰ।
ਭਾਜੀ, ਇਹ ਨਾ ਕੱਲ ਰਾਤ ਸੂਈ, ਵੱਛੀ ਬੜੀ ਸੋਹਣੀ ਦਿੱਤੀ ਜੀ, ਬਹੁਤ ਸੋਹਣੀ ਵੇਖੋ।
ਅੱਛਾ ਜੀ, ਇਹਦੇ ਮਗਰ ਵੱਛੀ ਹੈ ਜੀ। ਆ ਲਓ ਜੀ ਦੋਸਤੋ, ਕਰੋ ਚੈੱਕ।
ਨਾਲੇ ਕੋਈ ਵੀਰ ਸਾਂਭੇ, ਨਾਲੇ ਵੱਛੀ ਨੂੰ ਦੁੱਧ ਛੱਡੇ ਤੇ ਨਾਲੇ ਦੁੱਧ ਪੀਵੇ।
ਹਾਂਜੀ,
ਆ ਖੋਲੀ ਮਾੜਾ ਪੁੱਤ, ਇਹ ਚੱਡ ਵੇਖੋ ਇਹਨੂੰ ਕਿਹੜਾ ਲੱਗਾ ਹੈ, ਤੇ ਮੇਰੇ ਨੂੰ ਹੀ ਉੱਤੋਂ ਜੇ, ਪਰ ਥੱਲਿਓਂ ਚੱਡ ਵੇਖੋ ਕਿਹੜਾ ਲੱਗਾ।
ਨਾਲੇ ਆਪ ਦੁੱਧ ਪੀਓ ਤੇ ਨਾਲੇ ਵੱਛੀ ਜਾਵੇ, ਹੈਨਾ। ਆ ਲਓ ਜੀ, ਕਰਿਓ ਚੈੱਕ ਦੋਸਤੋ। ਲਓ ਜੀ, ਗੁਲਾਬੀ ਰੰਗ ਦੇ ਥਣ ਦੋਸਤੋ, ਕਰਿਓ ਚੈੱਕ।
ਸਫਾਈਆਂ ਕਿਤੇ ਗੜੀ ਦੀਆਂ ਇਹਦੀਆਂ, ਇਹਨੂੰ ਤੁਰ ਪੁੱਤ ਸਿੱਧੀ।
ਹਾਂ, ਲਓ ਜੀ, ਵੇਖੋ ਜੀ,
ਭਾਜੀ, ਸਫਾਈਆਂ ਵੇਖੋ ਲੇਵੇ ਦੀਆਂ,
ਸੇਮ ਕਲਰ ਵੱਛੀ ਦਾ ਤੇ ਗਾਂ ਦਾ ਇੱਕੋ ਜਿਹਾ ਬਰਾਬਰ ਹੈ ਨਾ।
ਤੇ 12 ਕਿਲੋ 13 ਕਿਲੋ ਬੋਲਾ ਆਊ।
12-13 ਕਿਲੋ ਤੋਂ ਸਟਾਰਟਿੰਗ ਹੈ ਨਾ।
ਹਾਂਜੀ।
ਆ ਲਓ ਜੀ, ਕਰੋ ਚੈੱਕ। ਬਾਕੀ ਦੋਸਤੋ ਚਲੋ ਕੱਦ ਕਾਠ ਜਿੱਦਾਂ ਦਾ ਵੀ ਮਾਲਕ ਨੇ ਬਖਸ਼ਿਆ ਇਹਨੂੰ, ਕਰਮ ਵਾਲੀ ਨੂੰ ਬਹੁਤ ਸੋਹਣਾ ਬਖਸ਼ਿਆ।
ਤੇ ਅਰੇ ਭਾਜੀ, ਪੁੱਠੇ ਚੋਂ ਕੱਢੀ ਆ ਗਏ, ਚਲੋ ਉਹਨਾਂ ਨੂੰ ਲੋੜ ਦਾ ਕਰਕੇ ਪੁੱਠੇ ਚੋਂ ਨਿਆਣਾ ਹੀ ਬਹਿ ਗਿਆ ਹਲੇ, ਏਦਾਂ ਮਾਰਦੇ ਧਾਰਾ ਪੁੱਤ ਓਏ,
ਠੀਕ ਹੈ ਜੀ। ਲਓ ਜੀ ਦੋਸਤੋ, ਇਹਦੀ ਵੇਖ ਸੀ, ਆਹ ਵੇਖੋ, ਆਹ ਚੀਜ਼ਾਂ ਦੋਸਤੋ, ਆਹ ਵੇਖੋ ਦੋਸਤੋ, ਲੈ ਜਵਾਨਾ, ਬੱਲੇ ਜਵਾਨਾ, ਨਹੀਂ ਰੀਸਾਂ ਤੇਰੀਆਂ।
ਪੁੱਤ ਬੱਚਾ ਲਾ ਲੈਨੇ ਕੋਈ ਨਹੀਂ।
ਠੀਕ ਹੈ ਜੀ। ਆਹ ਦੋਸਤੋ ਵੇਨ ਸੀ ਦੀ ਚੈੱਕ ਕਰੋ, ਹੈ ਨਾ, ਆਹ ਬੜੀਆਂ ਬਰੀਕੀਆਂ ਲੱਗੀਆਂ।
ਇਹ ਨਹੀਂ ਜੇ ਚੀਜ਼ਾਂ ਲੱਭਦੀਆਂ, ਹੋਰ ਸਭ ਕੁਝ ਲੱਭ ਜਾਂਦਾ, ਇਹ ਨੀ ਚੀਜ਼ਾਂ ਲੱਭਦੀਆਂ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਮਾਲਕ ਨੇ ਹਰ ਇੱਕ ਚੀਜ਼ ਨੂੰ ਗੁਣ ਬੜੇ ਬਖਸ਼ੇ ਹੁੰਦੇ ਆ।
ਆ ਹੋ ਗਏ ਚੋਣ ਬੜੀ ਇੱਕ ਨੰਬਰ।
ਠੀਕ, ਸਫਾਈਆਂ ਤੇ ਬਹੁਤ ਜ਼ਿਆਦਾ ਹੈ ਨਾ, ਬਰੀਕੀਆਂ ਬੜੀਆਂ ਗਾਂ ਦੇ।
ਬਾਕੀ ਸਫਾਈਆਂ ਭਾਜੀ ਵੇਖੋ, ਆ ਜੇ ਕਿਤੇ ਉੱਤੋਂ ਹੁੰਦੀ ਤੇ ਗਾਂ ਹੀ 65,000 ਦੀ ਸੀ।
ਚਲੋ ਅੱਛਾ ਜੀ, ਆਹ ਦੋਸਤੋ ਕਰੋ ਚੈੱਕ। ਵੇਂਜ ਦੋਸਤੋ ਦੋਵੇਂ ਪਾਸੇ ਬਰੀਕ ਬਰੀਕ ਤੇ ਗੁਲਾਬੀ ਰੰਗ ਦੇ ਥਣ ਤੇ ਵੱਛੀ ਦੋਸਤੋ ਆਹ ਵੇਖੋ, ਹੈ ਜਮਾਂ ਕਬੂਤਰੀ ਵਰਗੀ ਵੱਛੀ ਹੈ।
ਤੇ ਭਾਜੀ ਵੱਛੀ ਵੇਖੋ ਕਿੱਡੀ ਸੋਹਣੀ ਵੱਛੀ
ਲਓ ਜੀ, ਕਰੋ ਚੈੱਕ।
ਆ, ਗਿੱਲਾ ਨਾੜੂ ਜੋ ਜੇ ਆ ਵੇਖੋ।
ਹਾਂ, ਗਿੱਲਾ ਨਾੜੂ, ਬਿਲਕੁਲ ਗਿੱਲਾ ਨਾੜੂ ਦੇ। ਤੇ ਇਹਦੀਆਂ ਛੇ ਚਵਾਈਆਂ ਕਿੰਨੀਆਂ ਹੋ ਗਈਆਂ?
ਭਾਜੀ, ਇਹਦੀਆਂ ਤਿੰਨ ਚਵਾਈਆਂ ਹੋਈਆਂ।
ਤਿੰਨ ਚਵਾਈਆਂ ਹੈ ਨਾ।
ਹਾਂਜੀ।
ਇਹਦੀ ਦੋਸਤੋ ਇੱਕ ਚੀਜ਼ ਨੋਟ ਕਰਿਓ, ਇਹਦੀ ਆਹ ਮਿਲਕ ਵੈਨ ਜਿਹੜੀ ਲੱਗੀ ਨਾ, ਪਾਈਪ ਹੀ ਲੱਗਾ ਵੇਖੋ।
ਮੈਂ ਨਾ ਭਾਜੀ ਆਰਡਰ ਵੇਖੋ, ਆਰਡਰ ਤੇ ਐਡਾ ਸੋਹਣਾ ਲੱਗਾ ਵੱਛੀ ਨੂੰ,
ਹਾਂ, ਆਹ ਵੇਖੋ ਦੋਸਤੋ, ਜਾਲ ਹੀ ਬਣਿਆ ਪਿਆ ਨਾ ਤੇ ਬਿਜਲੀ ਘਰ ਪੂਰਾ।
ਸਾਰੀ ਸਾਰੀ ਸਾਫ ਆ, ਉੱਤੋਂ ਹੀ ਰੁੱਖੀ ਰੁੱਖੀ ਆ, ਉੱਤੋਂ ਹੀ ਆਵੇ ਨਾ ਰੰਗ ਆਵੇ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਚਲੋ ਸਾਨੂੰ ਹੁੰਦਾ ਵੀ ਚਲੋ ਇਹੋ ਹੀ ਅਸੀਂ ਰੋਟੀ ਖਾਂਦੇ ਨਾ ਭਲੇ ਵੀ ਚੱਲ ਭਾਈ ਇਹ ਰੁੱਖੀ ਰੁੱਖੀ ਕਿਤੇ ਚਾਰ ਕੁ ਦਿਨ ਰਹਿ ਗਏ, ਸ਼ਨਾਈ ਬਣਾ ਦੂੰਗਾ ਇਹਦੀ।
ਮੈਂ ਕਿਹਾ ਵੀ ਪਤਾ ਗੱਲ ਕੀ, ਜਿਹੜੀ ਚੀਜ਼ ਦੇ ਵਿੱਚ ਕੋਈ ਔਗਣ ਨੂੰ ਉਹ ਚ ਗੁਣ ਵੀ ਬੜੇ ਹੁੰਦੇ ਆ।
ਫਿਰ ਇਹ ਥੋੜਾ ਵਾ ਵੀ ਕੋਈ ਦੰਦ ਘਸਿਆ ਜਾਂ ਕੋਈ ਟੁੱਟਾ ਜਾਂ ਖੋਲਾ, ਸਾਂਭਦੇ ਨਹੀਂ ਭਾਊ ਮਾਲ, ਲੋਕੀ ਪੈਸੇ ਮੰਗ ਲੈਂਦੇ, ਮਾਲ ਸਾਂਭਣ।
ਹਾਂ ਐ ਕੁਆੜਿਆਂ ਕੇ ਦੰਦ ਜਿਹੜੇ ਪੂਰੇ ਹੈ। ਠੀਕ ਹੈ। ਅੱਛਾ ਸ਼ੇਰੇ, ਕਿੰਨਾ ਚਵਾਇਆ ਨੇ ਪਹਿਲੇ ਸੂਏ, ਕੋਈ ਪਤਾ ਕੀਤਾ?
ਭਾਜੀ ਇਹਨੇ ਦੁੱਧ ਆਂਦੇ ਵੀ 16 17 ਕਿਲੋ ਚ ਆਉਂਦੀ ਰਹੀ, ਪੁੱਠੇ ਤੋਂ ਹੀ ਖੋਲੀ ਮੈਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹਦੇ ਗਾਂ 4 ਦਿਨ ਰਹਿ ਗਏ, ਇਹਦੇ ਤੇ ਐ ਲੇਵਾ ਬੰਨੀ ਫਿਰੇ ਮਕਸ਼।
ਠੀਕ ਹੈ ਜੀ,
ਇਹਨਾਂ ਦੀ ਮੈਨੂੰ ਖਾਲੀ ਕਰ ਤੇ ਮੈਂ ਭਰਾਂ, ਉਹ ਵੀ ਆਂਦੀ ਮੈਨੂੰ ਖਾਲੀ ਕਰ ਤੇ ਮੈਂ ਭਰਾਂ।
ਠੀਕ ਹੈ ਜੀ, ਠੀਕ ਹੈ ਜੀ। ਦੱਸੋ ਫਿਰ ਇਹਦਾ ਮੁੱਲ।
ਮੁੱਲ ਅੱਜ ਮੈਂ ਦੇਣਾ, ਤੁਸੀਂ ਕਰ ਦਿਓ ਅੱਜ।
ਚਲੋ ਪਤਾ ਗੱਲ ਕੀ, ਜਾਇਜ਼ ਜੇ ਕਰਾ ਦਈਏ ਮੁੱਲ ਨਾਲ।
ਭਾਜੀ 45,000 ਦੇ ਵਿੱਚੋਂ 2000 ਛੋੜ ਹੋਣੀ, ਮੁੱਲ 52 ਕਰਦਾ।
43,000 ਰੁਪਇਆ ਮੁੱਲ, 52 ਹੈ ਨਾ। ਵੈਸੇ ਡਿਮਾਂਡ 52,000 ਰੁਪਏ ਦੀ ਹੈ ਨਾ।
ਆ ਵੈਸੇ 52 45 ਚੋਂ ਮਾਨ 2000 ਰੁਪਈਆ ਛੱਡ ਦਾਂਗੇ।
43,000 ਚੋਂ ਆਇਆ ਜਾਂਦਾ ਮਾਨ ਤਾਂ ਜਿਹੜਾ ਹੋਊਗਾ। 43 ਚੋਂ 45 ਲਾਣਾ
43 45 ਚੋਂ 45, ਤੁਸੀਂ ਨਾ ਥੱਲੇ ਨਾ ਲਿਆਓ ਜ਼ਿਆਦੇ ਮੀਟਰ।
ਮੈਂ ਨਹੀਂ, ਮੈਂ ਤੇ ਉਹ ਗੱਲ ਕਹੀ ਨਾ।
ਮੈਂ ਬਿਲਕੁਲ ਨਾ ਮੁੱਲ ਤਾਂ ਆਏ ਆਪਾਂ ਪਰਸੋਂ ਬਾਈ ਸਾਰਾ ਹੀ ਮਾਲ ਵੇਚ ਗਿਆ ਤੇ ਰਹਿਣਾ ਕਰਮਾਂ ਵਾਲੀਆਂ ਇਹਨਾਂ ਵੀਆਂ, ਜਿਹੜੇ ਜਿਹਦੇ ਘਰ ਜਾਣ ਨਵੀਆਂ ਨਰੋਈਆਂ ਰਹਿਣ ਤੇ ਦੁੱਧ ਦੇਣ ਪਹੂ।
ਹਾਂ ਠੀਕ ਹੈ ਜੀ, ਚਲੋ ਅੱਛਾ ਕੋਈ ਨਹੀਂ ਹੈ। ਠੀਕ ਹੈ ਜੀ। ਡਿਮਾਂਡ ਦੋਸਤੋ ਵੀਰ ਨੇ 50,000 ਰੁਪਇਆ ਰੱਖੀ ਹੈ ਤੇ 43,000 ਚ ਤੁਹਾਡਾ ਆਇਆ ਜਾਂਦਾ ਮਾਨਤਾਨ ਛੋਟ ਛੱਪਾ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਗਾਂ ਬੜੀ ਸੋਹਣੀ ਹੈ, ਤਾਜੀ ਸੂਈ ਹੈ ਤੇ ਗੁਲਾਬੀ ਰੰਗ ਦੇ ਥਣ ਦੋਸਤੋ, ਬਹੁਤ ਵਧੀਆ ਕੁਆਲਿਟੀ ਦੇ, ਚੈੱਕ ਕਰੋ। ਬਾਕੀ ਨਾੜਾਂ ਚੈੱਕ ਕਰ ਲਿਓ ਜੀ। ਇਹ ਤੋਂ ਅੱਗੇ ਆ ਗਿਆ 3 ਨੰਬਰ ਬਾਈ,
ਭਾਜੀ ਇਹ ਵੀ ਵੈੜੀ ਸੂਈ ਆ, ਤਾਜੀ ਸੂਈ, ਅੱਜ ਹੋ ਗਿਆ ਇਹਨੂੰ 14-15 ਦਿਨ ਹੋ ਗਏ ਸੂਈ ਨੂੰ।
ਇਹ ਵੀ ਤਾਜੀ ਸੂਈ ਹੈ, ਇਹਦੇ ਮਗਰ ਵਛੀ।
ਹਾਂਜੀ, ਵੱਛੀ ਵੇਖੋ ਭਾਜੀ ਕਿੱਡੀ ਸੋਹਣੀ ਆ, ਤੇ ਸੂਆ ਪਹਿਲਾ ਚੌਗੀ।
ਲਓ ਜੀ, ਇਹਦੇ ਮਗਰ ਵਛੀ, ਦੋ ਗਾਵਾਂ ਜੇ ਦੋਸਤੋ ਇਕੱਠੀਆਂ ਮਿਲਣਗੀਆਂ ਤੈਨੂੰ ਨਾ। ਇਹ ਸੂਆ ਪਹਿਲਾ, ਮੂੰਹੋਂ ਚਾਰ ਦੰਦ ਹੈ ਨਾ, ਗੁਲਾਬੀ ਰੰਗ ਦੇ ਥਣ ਨਿਖੜਵੇਂ ਚਾਰੇ ਗੈਪ ਚ ਇਹਦੇ ਵੀ।
ਹਾਂਜੀ ਹਾਂ
ਕਿੰਨਾ ਦੁੱਧ ਚੋਂਦੀ ਸ਼ੇਰੇ?
ਭਾਜੀ ਹੁਣ ਤੇ 11-12 ਕਿਲੋ ਦੁੱਧ ਹੋਊ।
11-12 ਕਿਲੋ ਹੈ ਨਾ।
ਹਾਂਜੀ
ਠੀਕ ਹੈ ਜੀ। ਅਜੇ ਵਾਜੂਗੀ ਹੋਰ?
ਹਾਂਜੀ ਭਾਜੀ ਦੁੱਧ 14-15 ਕਿਲੋ ਕਰੂਗੀ, ਵੱਛੀ ਬਹੁਤ ਕਰਤੂਤ ਵਾਲੀ ਆ।
ਕਾਹਲੀ ਹੈ, ਤੁਰਦੀ ਥੋੜੀ ਜਿਹੀ ਲੈ ਕੇ ਨਾ ਭੱਜੇ ਨਾ।
ਨਹੀਂ ਉਹ ਕਪਾਇਆ ਸੰਗਲ ਜਿਹਾ ਨਹੀਂ ਝੱਬੂ ਪਾਇਆ ਵਾ ਕਰਕੇ ਔਲ ਕਰਦੀ, ਬਾਕੀ ਨਹੀਂ ਕੋਈ ਗੱਲ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ।
ਆ ਲਓ ਦੋਸਤੋ, ਕਰਿਓ ਚੈੱਕ। ਹਾਂ ਕੋਈ ਗੱਲ ਨਹੀਂ, ਚੈੱਕ ਕਰਵਾ ਦਿੰਦੇ ਵੀਰਾਂ ਨੂੰ। ਆ ਲਓ ਜੀ, ਕਰੋ ਚੈੱਕ।
ਸੀ
ਪਹਿਲਾ ਸੂਆ, ਚਾਰ ਦੰਦ ਹੈ ਨਾ। ਲਓ
ਛੱਡ ਦੇ ਛੱਡ ਦੇ,
ਬੱਚਾ ਇਹਦੇ ਮਗਰ ਵੱਛੀ, ਵੱਛੀ ਬੜੀ ਕਰਤੂਤ ਵਾਲੀ। ਲਓ ਜੀ, ਬੰਦ ਵੀਰ ਲੈ ਜਾ ਲੈ।
ਬਹੁਤ ਹੀ ਸੋਹਣੀ ਵੱਛੀ ਮਗਰ ਭਾਜੀ।
ਬਹੁਤ ਸੋਹਣੀ ਆਰਡਰ ਕੁਆਲਿਟੀ ਤਿਆਰ ਕੀਤੀ ਹੈ।
ਕਿਹੜੀ ਇੱਕ ਮਾਰਾ ਓਏ।
12 ਕਿਲੋ ਦੁੱਧ ਚੋਂਦੀ,
ਹਾਂਜੀ ਭਾਜੀ 11 ਕਿਲੋ ਦੁੱਧ ਖੁੱਲਾ ਹੋਊਗਾ, ਦੁੱਧ 12 ਕਿਲੋ ਜਾਂ ਕਿਲੋ ਘੱਟ ਦੱਸਣਾ, ਭਾਵੇਂ ਵੀਰਾਂ ਦਾ ਕੋਈ ਜਿਹੜਾ ਮਰਜ਼ੀ ਚਵਾਲੇ, ਦੋ ਡੰਗ ਤਸੱਲੀ ਕਰਾ ਲੇ, ਚਾਰ ਚਵਾਲੇ।
11 ਕਿਲੋ ਖੁੱਲਾ ਡੁੱਲਾ ਦੁੱਧ ਕੋਈ ਵੀਰ ਹੈ ਨਾ। ਹੱਥ ਤੇ ਲਾਉਂਦੇ ਨਹੀਂ ਥੋੜਾ ਥੋੜਾ ਵਧੀਆ।
ਹਾਂਜੀ ਭਾਜੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਤੇ ਜਿੱਦਾਂ ਮਰਜ਼ੀ ਬਹਿ ਜਾਓ।
ਲਓ ਜੀ, ਕਰ ਲਿਓ ਚੈੱਕ। ਬਾਕੀ ਥੋੜਾ ਜਿਹਾ ਨਾ ਬੰਦੇ ਉੱਪਰ ਤੇ ਪਸ਼ੂ ਡਰ ਜਾਂਦਾ ਹੈ ਨਾ।
ਆਹ ਕਾਲਾ ਕਰਦੀ ਪੁੱਤ ਪਛਾਣ।
ਹਾਂ ਅੱਛਾ ਬਾਈ ਸ਼ੇਰੇ, ਇਹਦਾ ਮੁੱਲ ਕਿੰਨਾ ਕਰਨਾ?
ਭਾਜੀ ਇਹਦਾ ਮੁੱਲ ਕਰਦੇ 50,000 ਰੁਪਈਆ, 45 ਚੋਂ 2000 ਛੋੜ ਹੋ ਜਾਊਗੀ।
43 ਤੇ 43
ਅੱਜ ਸਮਝੋ ਵੀ ਫੇਰ ਦੇ ਲਾਂਗੇ ਪਾਲਕ ਨੂੰ।
ਸੇਲ ਹੀ ਹੈ, ਅੱਜ ਸੇਲ ਹੀ ਹੈ।
ਆ
ਠੀਕ ਹੈ ਜੀ, ਠੀਕ ਹੈ। ਲਓ ਜੀ ਦੋਸਤੋ, ਮੁੱਲ ਸੇਮ ਦੋਵਾਂ ਵੱਛੀਆਂ ਦਾ 43,000 ਹੀ ਉਹਦਾ, ਤਾਂ 43,000 ਚੋਂ ਮਾਨਤਾਨ ਇਹਦਾ ਹੋਊ ਹੈ ਨਾ। ਇਹਦੋਂ ਅੱਗੇ ਆ ਗਈ ਬਾਈ ਗੱਭਣ ਗਾਂ।
ਹਾਂਜੀ ਭਾਜੀ
ਇਹ ਸੂਆ ਕਿੰਨਵਾਂ ਸੂਣੀ ਸ਼ੇਰੇ?
ਸੂਆ ਭਾਜੀ ਯਾਰ ਕੀ ਦੂਜਾ ਸੂਣੀ ਜੀ।
ਦੂਜਾ ਸੂਆ ਸੂਣੀ ਹੈ, ਤਿਆਰੀ ਜੀ ਹੈ ਨਾ।
ਹਾਂਜੀ ਭਾਜੀ ਦਿਨ ਇਹੋ ਜਿਹਾ 10 ਲੈ ਜੇ 15 ਲੈ ਜੇ, ਉਹ ਆਂਦੇ ਸੀ ਵੀ ਮਤਲਬ
ਹਾਂ ਹਾਂ। ਅੱਛਾ ਬਾਈ, ਕਿੰਨਾ ਟਾਈਮ ਦੱਸਿਆ ਖੜਦੀ?
ਇਹ ਭਾਜੀ ਖੜਦੀ ਜੋ ਅੱਜ ਤਰੀਕ ਹੋ ਗਈ ਆ 13, ਇਹਦੇ 21 ਤਰੀਕ ਨੂੰ ਦਿਨ ਪੂਰੇ ਹੁੰਦੇ,
ਹਾਂਜੀ, 13 ਫਰਵਰੀ ਯਾਨੀ ਕਿ 21 ਫਰਵਰੀ ਨੂੰ ਦੇਣੇ ਤੇ ਪੂਰੇ ਹੁੰਦੇ ਗਿਣਤੀ ਵਾਲੇ ਹੈ ਨਾ।
ਪੂਰੇ ਹੁੰਦੇ। ਹਾਂਜੀ ਹਾਂਜੀ ਨਹੀਂ ਆ ਗਈ ਭਾਜੀ ਉਦਾਂ ਦੀ ਪੂਰੀ ਆ ਗਈ ਆ ਹੁਣ ਦੀ।
ਵੱਧ ਵੀ ਟਾਈਮ ਖੜ ਸਕਦੀ। ਹਾਂ ਉਹਦਾ ਤੇ ਤਾਂ ਤਿਆਰੀ ਜੀ ਹੈ ਨਾ। ਹਾਂ ਅਜੇ ਚਲੋ ਵਾਲਟਾਂ ਕਾਫੀ ਪਈਆਂ।
ਥਣ ਬਹੁਤ ਸੋਹਣਾ।
ਹਾਂ ਲਿਆ ਤੋਰੀਏ ਨੂੰ ਸ਼ੇਰੇ, ਕੱਢ ਬਾਹਰ।
ਇਹ ਸੂਆ ਦੂਜਾ ਸੂਣੀ ਤੇ 21 ਫਰਵਰੀ ਨੂੰ ਜਿਹੜੇ ਇਹਦੇ ਗਿਣਤੀ ਵਾਲੇ ਦਿਨ ਪੂਰੇ ਹੁੰਦੇ ਆ।
ਹਲੇ ਫੜ ਤੂੰ ਇਹਨੂੰ ਤੋਰ।
ਹਲੋ ਜੀ, ਕਰ ਲਿਓ ਚੈੱਕ। ਰਾਜੀ ਹੈ ਦੋਸਤੋ ਪੂਰੀ ਇਹ ਵੀ ਕਰਮ ਵਾਲੀ। ਬਾਕੀ ਦਿਨ ਦੋਸਤੋ ਦੋ ਚਾਰ ਪਸ਼ੂ ਕਈ ਰਾਂ ਲੈ ਵੀ ਜਾਂਦਾ ਵੱਧ।
ਭਾਜੀ ਬਹੁਤੀ ਕਰਤੂਤਨ ਵਾਲੀ, ਪਹਿਲਾਂ ਨੇ ਦੁੱਧ 13-14 ਕਿਲੋ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ,
ਹਲੋ ਜੀ, ਚੈੱਕ ਕਰ ਲਿਓ।
ਇਹਨੂੰ ਤੋਰ ਪੁੱਤ ਇਹਨੂੰ।
ਹਲੋ ਜੀ, ਕਰੋ ਚੈੱਕ ਜੀ। ਲੈ ਛੋਟੇ ਮੋੜ।
ਬਾਨੀ ਬੜੀ ਐ, ਪੂਰੀ ਬਾਨੀ ਥੱਲਿਓਂ ਵੈੜ।
ਹਾਂ, ਇਹ ਤੇ ਗੱਲ ਹੈ। ਬਾਕੀ ਨੂੰ ਚਲੋ ਸਟਾਲਾ ਸ਼ਟੂਲਾ ਆ ਗਿਆ ਨਾ, ਹਨਾ।
ਹਾਂਜੀ ਚੱਲ ਬੰਦੇ ਪੁੱਤ ਬੰਦੇ।
ਹਲੋ ਜੀ, ਕਰ ਲਓ ਚੈੱਕ। ਸੂਆ ਦੂਜਾ ਸੂਣੀ ਆ ਤੇ ਬਿਲਕੁਲ ਸੂਣ ਦੇ ਨੇੜੇ ਆ, ਵਲ ਢਿੱਲਾਂ ਜੇ ਬੜੀਆਂ ਸੋਹਣੀਆਂ।
ਥਣ ਥੂਣ ਬਹੁਤ ਸੋਹਣਾ ਲੱਗਾ, ਵਿਰਲਾਂ ਦੇ ਥਣ ਲੱਗਾ, ਮੋਟਾ ਥਣ।
ਹਾਂ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਲਓ ਜੀ, ਕਰੋ ਚੈੱਕ ਜੀ। ਤਿੰਨ ਨਗ ਬਿਲਕੁਲ ਤਾਜ਼ੀ ਸੂਈ ਤੇ ਇੱਕੇ ਵੱਛੀ ਗੱਭਣ। ਬਾਈ ਸ਼ੇਰੇ, ਕਿੰਨਾ ਮੁੱਲ ਇਹਦਾ ਹੋਊਗਾ?
ਹਾਂਜੀ ਭਾਜੀ ਮੁੱਲ ਤੇ 50 ਕਰਦੇ ਆ ਤੇ ਦੋ ਹੀ ਛੱਡ ਦਈਏ 45 ਚੋਂ।
45 ਚ ਇਹ ਵੀ 43, ਇੱਕੋ ਭੜਾ ਪੜ ਲਿਆ ਹਰਾਂ ਦੇ।
ਹਾਂਜੀ 43 ਦੀ ਇੱਕੋ ਹੀ ਅੱਜ ਪਹਾੜਾ ਨਾ, ਅੱਜ ਮੈਂ ਕਹਾ ਵੀ 43 ਉਹਦਾ ਖਾਤੇ 'ਚ ਪਾਉਣਾ, 43 ਉਹਦਾ, 43 ਉਹਦਾ, ਉਹਦਾ 1000 ਘੱਟ 70 ਆ।
ਅੱਛਾ ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਸੇਮ ਹੀ ਮੁੱਲ ਆ ਤਿੰਨਾਂ ਨਗਾਂ ਦੇ।
ਭਾਜੀ ਰੁਪਈਏ ਲਾ ਕੇ ਲਿਆਂਦੀਆਂ ਆਗੇ
ਜਿਹੜਾ ਵੀ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ ਖਰੀਦ ਸਕਦੇ ਜੇ, ਬਾਈ ਦਾ ਨੰਬਰ ਫੋਨ ਤੇ ਚੱਲੂਗਾ। ਤੇ ਆਪਣਾ ਜੇ ਕੋਈ ਨਗ ਤਿੰਨੇ ਖਰੀਦਣਾ ਚਾਹਵੇ ਤਾਂ ਤਿੰਨਾਂ ਦਾ ਵੀ ਮੁੱਲ ਬਿਲਕੁਲ ਸੇਮ ਸੇਮ ਹੀ ਹੈ। ਬਾਕੀ ਮਾਨਤਾਨ ਜਿਹੜਾ ਬਣਦਾ ਤੰਦਾ ਜਿੰਨਾ ਵੀ ਹੋਇਆ।
ਭਾਜੀ। ਗਰਮੀਆਂ ਦਾ ਪਾਖ ਆ ਗਿਆ ਹੁਣ, ਜਿਹੜੇ ਸੌਣ ਵਾਲੇ ਡੱਡੂ ਬਹਿ ਜਾਣੇ, ਮਾਲ ਬੜਾ ਇਹ। ਚਲੋ ਵੀਡੀਓ ਹਰ ਕੋਈ ਭੈਣ ਭਰਾ ਵੇਂਦਾ, ਮਾਲ ਲੈਣਾ ਬੜਾ, ਸਾਨੂੰ ਮਾਲ ਲੈਣਾ ਸਭ ਨੂੰ ਔਖਾ ਵਾ, ਵੇਚਣਾ ਨਹੀਂ ਭਾਜੀ।
ਠੀਕ ਹੈ ਜੀ। ਹਾਂ, ਵੇਚਣਾ ਚਲੋ ਸੌਖਾ ਹੈ।
ਸਾਡਾ ਡੋਣਾ ਦੁੱਧ ਦਾ ਭਰਨ ਡਿਆ ਜਾਣਾ ਇਹਨਾਂ ਕਰਮ ਵਾਲੀਆਂ, ਇੱਕ ਟਾਈਮ ਦਾ ਖਾਣਾ ਇੱਕ ਟਾਈਮ ਦਾ ਬਚਾਉਣਾ ਹੀ ਬਚਾਉਣਾ।
ਚਲੋ ਜੀ, ਲਿਓ ਜੀ, ਸ਼ੁਰੂ ਕਰੋ ਚਵਾਈ ਦੀ।
ਲਿਆਓ ਉਹ ਲਿਆ
ਲਓ ਦੋਸਤੋ, ਚਵਾਈ ਤੁਹਾਨੂੰ ਜਿਹੜੀ ਇਸ ਗਾਂ ਦੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦੇਣੀ ਹੈ। ਇੱਕ ਟਾਈਮ ਦੀ ਚਵਾਈ ਵੀਡੀਓ 'ਚ ਹੋ ਜਾਊਗੀ ਤੇ ਦੂਜੇ ਟਾਈਮ ਦੀ ਜਿਹੜੀ ਚਵਾਈ ਆ ਕੋਈ ਵੀਰ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾ ਲੇ ਜਾਂ ਆਪਣੀ ਵਿਜ਼ਿਟ ਕਰ ਲੇ, ਹੈਨਾ ਜੀ।
ਦੂਜੀ ਦਾ ਵੀਰ ਮੈਂ ਨਾ ਕੋਈ ਗੱਲ ਨਹੀਂ ਭਾਈ, ਤਸੱਲੀ ਕਰੇ।
ਹਾਂ,
ਸ਼ਾਨ ਉੱਥੇ ਮਾਣੀ ਬੁੱਟਾ ਲਿਆ।
15 14 15 ਕਿਲੋ ਬਾਈ ਕਹਿੰਦਾ ਬੋਲਾ ਥੱਲੇ ਤਿਆਰ ਆ। ਬਾਕੀ ਜੋ ਹੋਇਆ ਤੁਹਾਡੇ ਸਾਹਮਣੇ ਆ ਜਾਣਾ। ਟਾਈਮ ਅਜੇ ਕੋਈ ਮਿਸ, 3 ਵਜੇ ਦਾ ਟਾਈਮ ਹੈ ਨਾ ਜੀ।
ਵੱਛੀ ਦੁੱਧ 20 ਕਿਲੋ ਦੇਣਾ। ਹਾਂਜੀ ਹਾਂਜੀ ਆ 3:30 4 ਵੱਜ ਹੀ ਗਏ।
ਜੱਜਮੈਂਟ ਆਪਣੀ ਟਾਈਮ ਦੇ ਹਿਸਾਬ ਨਾਲ ਕਰ ਲਿਓ। 4 ਵੱਜ ਗਏ ਜੀ, ਚਲੋ ਠੀਕ ਹੈ ਜੀ।
ਹਾਂਜੀ ਉਹ ਫੜ ਕੇ ਲਿਆ ਪਾਣੀ।
ਆ ਮਾਰ।
ਨਹੀਂ ਉਹ ਵੀ ਪਾਣੀ ਗਰਮ ਆ ਗਿਆ।
ਮੇਰੀਆਂ ਮਈਆਂ ਵੀ ਬਣਾ ਲਓ ਭਾਜੀ।
ਉਹ ਚੁੱਪ ਚੁੱਪ ਕਰ
ਲਓ ਜੀ ਦੋਸਤੋ, ਬੱਚਾ ਬਾਈ ਨੇ ਬੰਨਤਾ ਵਾ ਤੇ ਗਾਂ ਪਸਮਾਈ ਹੈ ਪੂਰੀ। ਥਣ ਥੂਣ ਤੁਹਾਨੂੰ ਇੱਕ ਵਾਰ ਵਿਖਾ ਦੇਣਾ, ਕਰਿਓ ਚੈੱਕ ਇਹਦੇ। ਆ ਲਓ ਜੀ, ਚੁਆਈ ਜਿਹੜੀ ਆ ਕਰ ਦੇਣੀ ਆ ਸਾਰੀ ਇਸ ਗਾਂ ਦੀ।
ਭਾਜੀ, ਇਹਨਾਂ ਨੇ ਕਲਿੱਪਾਂ ਕੱਟ ਕੱਟ ਲਾਉਣੀਆਂ ਵੱਛੀ ਦੀਆਂ।
ਠੀਕ ਹੈ ਜੀ, ਠੀਕ।
ਹਾਂ ਚੰਗਾ ਡੰਗਰ ਕਰਮਾਂ ਨਾਲ ਮਿਲਦਾ ਜੋ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਭਾਵੇਂ ਵੀਰ ਕੋ ਪਾ ਵੀ ਲਵੇ।
ਹਾਂਜੀ ਹਾਂਜੀ, ਇਹ ਵੀ ਗੱਲ ਹੈ ਜੀ। ਠੀਕ ਹੈ ਜੀ, ਕਰੋ ਸ਼ੁਰੂ ਜੀ।
ਭਾਜੀ ਕਰੀਏ, ਮੈਂ ਨਾ ਆਖਿਆ ਥੱਲੇ ਪਾਣੀ ਰੱਖਿਆ।
ਨਹੀਂ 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 ਨਹੀਂ, ਬਾਲਟੀ ਆਪਾਂ ਖਾਲੀ ਵਿਖਾਤੀ ਹੈ ਤੇ। ਲਓ ਜੀ, ਕਰ ਲਓ ਚੈੱਕ ਦੋਸਤੋ, ਮੂਹਰਲੇ ਥਣਾਂ ਦੀ ਧਾਰਾਂ ਦੋਵਾਂ ਦੀ। ਆ ਲਓ ਜੀ, ਚੁਆਈ ਤੁਹਾਡੇ ਸਾਹਮਣੇ ਆ, ਕੋਈ ਭੂਰ ਛੱਟਾ ਨਹੀਂ ਜੀ, ਬਿਲਕੁਲ ਚੁਆਈ ਇੱਕ ਨੰਬਰ ਦੀ।
ਇਹਨੂੰ ਚੁੱਪ ਕਰਾਈ ਵੱਛੀ ਨੂੰ ਮਾੜਾ ਜਿਹਾ। ਗਾੜੀ ਬੰਨ੍ਹ ਦੇ।
ਬਾਕੀ ਜਿਹੜੇ ਪਸ਼ੂ ਦੇ ਪੱਲੇ ਕਰਤੂਤ ਹੋਵੇ ਨਾ, ਉਹਦਾ ਭਾਵੇਂ ਟਾਈਮ ਹੋਵੇ ਭਾਵੇਂ ਨਾ ਟਾਈਮ ਹੋਵੇ, ਚਾਹੁੰਦਾ ਨਹੀਂ ਵਿਖਾਈ ਦੇਣੀ ਆ।
ਭਾਜੀ, ਚੰਗੇ ਚੰਗੇ ਪਸ਼ੂ ਨੂੰ ਟਾਈਮ ਲਾਉਣ ਦੀ ਲੋੜ ਹੀ ਨਹੀਂ।
ਲੋੜ ਨਹੀਂ ਪੈਂਦੀ, ਹਾਂਜੀ।
ਟਾਈਮ ਅੱਜ ਲਾ ਲਾਂਗੇ, ਅਗਲਿਆਂ ਨੇ ਵਿਊ ਤੇ ਪਤਾ ਕੀ ਜਾਂਦੇ ਲੋਕੀ ਮੁੜ ਕੇ।
ਸੱਜਰ ਸੂਏ ਪਸ਼ੂ ਨੂੰ ਵੈਸੇ ਟਾਈਮ ਲਾਉਣਾ ਮਾੜੀ ਗੱਲ ਆ।
ਮੁੜ ਕੇ ਕਮੈਂਟ ਲੋਕੀ ਇਹ
ਵੇਖ ਲਓ ਦੋਸਤੋ, ਗਾਲੀ ਕਰਨ ਲੱਗੀ ਜੈਨ ਮਸਤ।
ਮੈਂ ਨਾ ਮੈਂ ਆ ਭਾਜੀ, ਜਿਹਨੇ ਮੈਂ 1.5 ਲੱਖ ਰੁਪਈਆ ਲਾਉਣਾ, ਵੱਛੀ ਲਵੇ।
ਠੀਕ ਹੈ ਜੀ। ਠੀਕ ਹੈ, ਨਾਲੇ ਦੁੱਧ ਜ਼ਿਆਦਾ।
ਦੋਵਾਂ ਮਈਆਂ ਜੋਗਾ ਦੁੱਧ ਹੈ। ਹਾਂਜੀ।
ਠੀਕ ਹੈ, ਦੁੱਧ ਵੀ ਐ ਬਿਲਕੁਲ ਚਿੱਟਾ ਦੋਸਤੋ, ਵੇਖ ਲਓ ਮੱਝਾਂ ਵਰਗਾ।
ਮੈਂ ਨਾ ਵੇਖ ਐ ਚਿੱਟੀ ਮਈਆਂ ਵਰਗਾ ਦੁੱਧ ਹੈ।
ਹਾਂ,
ਤੇ ਇਹ ਵੱਛੀ ਲੱਤ ਚੁੱਕ ਕੇ ਉੱਥੇ ਰੱਖ ਦੇ।
ਮੂਹਰਲੇ ਦੋ ਥਣਾਂ ਦੀ ਦੋਸਤੋ ਚਵਾਈ ਜਿਹੜੀ ਹੈ ਹੋਣ ਡਈ। ਬਾਲਟੀ ਕਿੰਨੇ ਲੀਟਰ ਦੀ ਹੈ ਜੀ?
ਭਾਜੀ, ਇਹ 7.5 ਲੀਟਰਾਂ ਦੀ ਬਾਲਟੀ ਆ।
7.5 ਲੀਟਰ ਦੀ ਬਾਲਟੀ ਹੈ ਨਾ ਜੀ।
ਅਜੇ ਚਲੋ ਭਲ ਭੁਲ ਵੀ ਹੋ ਸਕਦੀ ਥੋੜੀ ਬਹੁਤੀ, ਪਰਸੋਂ ਦੇ ਸੂਈ ਭਾਜੀ।
ਹੋ ਸਕਦੀ ਹੈ, ਹੋ ਸਕਦੀ ਹੈ। ਹਾਂ, ਕਿਉਂਕਿ ਦੂਜਾ ਤੀਜਾ ਸੂਏ ਤੱਕ ਭਲ ਪੈ ਜਾਂਦੀ ਬਹੁਤ।
ਹਾਂਜੀ,
ਬਾਕੀ ਚਵਾਈ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਗਾਂ ਮਸਤ ਗਾਲੀ ਕਰਨ ਡਈ ਹੈ, ਬਿਨਾਂ ਰੱਸੀ ਤੋਂ ਬਾਈ ਚਵਾਈ ਕਰਨ ਡਿਆ ਜੀ।
ਲਓ ਭਾਜੀ, ਅਗਲੇ ਥਣ ਹੋ ਗਏ ਜੀ।
ਓਕੇ ਜੀ। ਹਾਂਜੀ ਹਾਂਜੀ, ਮਗਲੇ ਥਣਾਂ ਦੀ ਕਰੋ ਸ਼ੁਰੂ ਜੀ। ਆ ਲਓ ਜੀ, ਕਰਿਓ ਚੈੱਕ ਦੋਸਤੋ ਮਗਲੇ ਥਣਾਂ ਦੀ ਚਵਾਈ। ਬਾਲਟੀ ਬਾਈ ਦੂਜੀ ਲਾਗੇ ਕਰ
ਬਾਲਟੀ ਲਿਆ। ਪਛਾਣ, ਡਰਾ ਨਾ ਯਾਰ, ਪਛਾਣ।
ਇੱਥੇ ਰੱਖ ਦੇ, ਬਾਲਟੀ ਰੱਖ ਦੇ, ਰੱਖ ਦੇ ਛੋਟੇ ਬਾਲਟੀ ਰੱਖ ਕੇ ਚਲੋ ਪਾਸੇ,
ਉਹ ਮੈਂ ਨਾ
ਕਿਉਂਕਿ ਪਹੂ ਨਾ ਕਈ ਵਾਰ ਚਵਾਈ 'ਚ ਡਰ ਜਾਂਦਾ ਦੂਜੇ ਬੰਦੇ ਨੂੰ ਵੇਖ।
ਡਰ ਜਾਂਦਾ ਭਾਜੀ, ਡੰਗਰ ਨੂੰ ਨਜ਼ਰ ਹੀ ਲੱਗ ਜਾਂਦੀ।
ਹਾਂਜੀ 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 ਹਾਂਜੀ।
ਸੁਜੀਤ ਆ ਚੋ ਜਵਾਨਾ, ਆ ਚੋ ਬਾਲਟੀ ਐਚ ਚੋ ਮਗਲੇ ਦਾ
ਲਓ ਜੀ, ਬੰਦਾ ਬਦਲ ਕੇ ਚੋਣ ਦਾ ਇੱਕ ਮਕਸਦ ਇਹ ਆ ਵੀ ਕਈ ਵਾਰ ਕੋਈ ਜਨਾਨੀ ਜਾਂ ਕੋਈ ਵੀਰ ਭੈਣ ਚੋਣ ਦਾ ਹੁੰਦਾ ਤੇ ਉਹ ਇਹ ਵੇਖ ਲਓ ਆਹ ਆਪਾਂ ਬਦਲ ਕੇ ਚਵਾਈ ਕਰਾਉਣ ਦੇ ਬਾਈ।
ਆ ਭਾਜੀ, ਇਹ ਨਾ ਕੋਈ ਮਨ ਚ ਆਖੇ ਵੀ ਥੱਲੇ ਰੱਖ ਕੇ ਬਾਲਟੀ ਪਾ ਪਟਾ ਕੇ।
ਹੈਂ, ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੋਣ ਦੇ ਜਿੱਦਾਂ। ਹਾਂ ਲਓ ਜੀ, ਚਵਾਈ ਹਰ ਇੱਕ ਬੰਦੇ ਦੀ ਆਪਣੀ ਆਪਣੀ।
ਬਾਕੀ ਭਾਜੀ ਮੇਰਾ ਮਕਸਦ ਇਹੋ ਹੀ ਆ ਵੀਡੀਓ ਬਣਾਉਣ ਦਾ, ਮਿਹਨਤ ਕਰੋ ਹੱਥੀਂ, ਜੇ ਬੰਦਾ ਰੱਖਿਆ ਉਹਦੇ ਉੱਤੇ ਚੜ੍ਹ ਕੇ ਰੱਖੋ, ਸਭ ਕੁਝ ਦਿੰਦੀ ਆ।
ਹੂੰ ਹੂੰ
ਆਪਣਾ ਪੰਜਾਬ ਆ, ਕਿੱਡਾ ਵੱਡਾ ਪੰਜਾਬ ਆ, ਵਧੀਆ ਆਪਣੀ ਰੋਟੀ ਪਾਣੀ ਖਾਓ, ਸਾਰੇ ਕੰਮ ਤਰੀਕੇ ਨਾਲ ਚੱਲਦੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਾਂ ਧਿਆਨ ਹੀ ਰੱਖ ਲਿਆ ਵੀ ਆਹ ਕਰ ਲਾ, ਉਹ ਕਰ ਲਾ, ਨਸ਼ਿਆਂ ਨੂੰ ਠੱਲ ਪਾਈ ਜਾਵੇ ਤੇ ਆਉਣ ਵਾਲੇ ਧੀ ਪੁੱਤ ਬਚ ਜਾਣ।
ਹਾਂਜੀ, ਠੀਕ ਹੈ।
ਬਾਕੀ ਕੰਮ ਤੇ ਤੁਹਾਨੂੰ ਪਤਾ ਸਮਾਂ ਮਾੜਾ ਭਾਜੀ, ਸਮਾਂ ਬਹੁਤ ਮਾੜਾ
ਸਮਾਂ ਕੰਮ ਤਾਂ ਚਲੋ ਇੱਦਾਂ ਹੀ ਚੱਲਦਾ ਹੈ। ਹਾਂ, ਸਮਾਂ ਤੇ ਹੈ ਹੀ। ਚਲੋ ਅੱਛਾ ਜੀ, ਮਹਾਰਾਜ ਕਿਰਪਾ ਕਰੇ ਸਾਰਿਆਂ ਤੇ।
ਆ। ਬਾਬਾ ਬੁੱਢਾ ਕਮਾਈ ਕਰਨ ਵਾਲਿਆਂ ਨੂੰ
ਚਵਾਈ ਦੀ ਗਾਂ ਦੀ ਦੋਸਤੋ ਤੁਹਾਨੂੰ ਤੋੜ ਕੇ ਕਰਾਂ ਵਿਖਾ ਦੂੰਗਾ, ਚਵਾਈ ਕਰਕੇ ਤੁਸੀਂ ਵੇਖ ਲਿਓ, ਇਹਦਾ ਐਨ ਪੂਰਾ ਹਵਾਨਾ ਚਵਾ ਦਿੰਦੀ ਹੈ।
ਭਾਜੀ 4 ਵਜੇ ਚੋਈ ਗਈ, 4 ਵਜੇ ਭਾਵੇਂ ਮੈਨੂੰ ਭਾਵੇਂ ਅੰਦਰ ਉੱਠਿਆ ਤੇ ਚਲੋ ਸਵੇਰ ਵੇਲੇ ਨਹੀਂ ਜਾਂਦਾ, ਜਿਹੜੀ ਗੱਲ ਆ, ਸਵੇਰ ਤੇ ਤੱਕ 4 ਵਜੇ ਫੇਰ ਆਨਲਾਈਨ ਚ ਵਾਲੇ ਠਾਲ ਉੱਠ ਪਊਂਗਾ, ਫੋਨ ਲਾਗੇ ਰਹੂਗਾ। 4 ਵਜੇ ਮੇਰਾ ਵੀਰ ਫੇਰ ਠਾਲੇ ਤੇ ਫੇਰ ਦੋ ਬਾਲਟੀਆਂ ਭਰਾ ਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਆਂਦੀ ਮੈਨੂੰ ਖਾਲੀ ਕਰ, ਕਰਤੂਤ ਨਹੀਂ ਵੜੀ। ਇਹ ਲਾਈ ਵੀ ਤਾਂ ਚਵਾਈ ਆ ਵੀ ਇਤਨਾ ਤਸੱਲੀ ਕਰੋ।
ਅਗਲੇ ਨੂੰ ਇਹ ਜੱਜਮੈਂਟ ਹੋ ਜਾਂਦੀ ਵੀ ਚਵਾਈ ਇੱਕ ਟਾਈਮ ਦੀ ਹੋ ਗਈ ਹੈ, ਦੂਜੇ ਟਾਈਮ ਦੀ ਅਗਲਾ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਕਰ ਲੇ।
ਹੋ ਗਈ ਆ,
ਬਾਈ ਬੱਚੇ ਨੂੰ ਛੱਡ ਦੀ ਥੋੜਾ ਜਿਹਾ,
ਕਰਾ ਲੇ। ਛੱਡ ਦੇ ਬੱਚੇ ਨੂੰ, ਡੋਕੇ ਡਾਕੇ ਛੱਡ ਦੇ।
ਬੱਚੇ ਨੂੰ ਜਿੰਨਾ ਚਲੋ ਛੱਡ ਦੇਗਾ, ਬੱਚਾ ਵਿਚਾਰਾ ਨਿੱਕਾ ਜਿਹਾ
ਹਾਂ, ਦੁੱਧ ਆਪਾਂ 15 ਕਿਲੋ ਦੱਸਿਆ, ਕੋਈ ਮਿਣ ਕੇ ਲੀਟਰ ਨਾਲ ਲੈ, ਆਪਾਂ ਨੂੰ ਕੋਈ ਸ਼ੱਕ ਹੀ ਨਹੀਂ।
ਮਿਣ ਕੇ ਲੈ ਲਿਆ ਦਾ। ਹਾਂ ਠੀਕ ਹੈ ਜੀ। ਬਾਕੀ ਦੋਸਤੋ ਤੁਹਾਨੂੰ ਵਿਖਾਉਂਦੇ ਆ ਕਰਾ ਦੀ ਅਡਰ ਕੁਆਲਿਟੀ ਐ ਨਿੰਬੂ ਵਾਂਗੂ ਨਿਚੋੜ ਗਈ ਜੀ। ਛੱਡ ਦੇ ਬਾਈ ਬੱਚਾ। ਆ ਇਹ ਬਾਲਟੀ ਬਾਈ ਸ਼ੇਰੇ ਕਿੰਨੇ ਕਿਲੋ
ਭਾਜੀ ਇਹ ਬਾਲਟੀ ਆ 4.5 ਕਿਲੋਆਂ ਦੀ।
4.5 ਕਿਲੋ ਹੈ ਨਾ, ਤੇ ਅੰਦਾਜ਼ਾ ਕਿੰਨਾ ਹੋਊਗਾ?
ਹਾਂਜੀ, ਤਾਜ਼ਾ ਭਾਜੀ ਇਹ ਆ ਵੀ ਇਹ
ਮੰਨ ਕੇ ਚੱਲੀਏ ਕੋਈ 9 ਲੀਟਰ ਦੇ ਲਾਗੇ ਬੰਨੇ ਦੁੱਧ ਬੜਾ ਖੁੱਲਾ ਡੁੱਲਾ ਹੋਊਗਾ।
ਆਪਾਂ ਇਹ ਝੋਰ ਪਾ ਦਿੰਦੇ। ਤੁਸੀਂ ਭਾਜੀ 8 ਕਰਕੇ ਲਾਓ, ਜਿਹੜਾ ਠੰਡਾ ਵਾ। ਆ ਲਓ, ਦੁੱਧ ਤੇ 9 ਕਿਲੋ ਆ, ਐ ਖੁੱਲਾ ਦੁੱਧ ਵਾ, ਆਪਾਂ ਕਿਸੇ ਨੂੰ ਘੱਟ ਹੀ ਦੱਸਣਾ।
ਮਜੇ ਇੱਧਰ ਵੀ ਪਿਆ 2 ਕਿਲੋ, 9 ਕਿਲੋ ਦੇ ਲਾਗੇ ਬੰਨੇ ਐ ਠੰਡਾ ਕਰਕੇ ਦੁੱਧ ਹੈ। 4 ਵਜੇ ਦੀ ਚਵਾਈ ਜੀ ਤੇ ਤੁਹਾਡੇ ਸਾਹਮਣੇ ਦੁੱਧ ਆ ਪਿਆ ਬਾਲਟੀ 'ਚ, ਬਾਕੀ ਆਪਣੀ ਤਸੱਲੀ ਜਿਹੜੀ ਕਰਨੀ।
9 ਕਿਲੋ ਦੁੱਧ ਹੋਊਗਾ ਹੁਣ, ਖੁੱਲਾ ਡੁੱਲ ਭਾਵੇਂ ਐ ਚੱਕ ਇਹਦੇ ਥੱਲੇ ਬੱਚੇ ਨੂੰ ਛੱਡਿਆ ਜੋ।
ਹਾਂ ਵਧੀਆ ਖੁੱਲਾ ਡੁੱਲਾ। ਦੋਵੇਂ ਟਾਈਮਾਂ ਦੀ ਚਵਾਈ ਤਕਰੀਬਨ ਅਜੇ ਬੱਚੇ ਨਹੀਂ ਛੱਡਦਾ ਹਨਾ, 18 ਲੀਟਰ ਦੇ ਲਾਗੇ ਬੰਨੇ ਦੁੱਧ ਦੀ ਚਵਾਈ ਕਰਨ ਲਈ। ਆ ਲਓ ਜੀ ਦੂਜੀ ਗਾਂ ਦੀ ਦੋਸਤੋ ਤੁਹਾਨੂੰ ਧਾਰਾਂ ਹੀ ਮਾਰ ਕੇ ਵਿਖਾਵਾਂ, ਕਿਉਂਕਿ ਵੀਡੀਓ ਨਾ ਜ਼ਿਆਦਾ ਲੰਬੀ ਹੋ ਜਾਂਦੀ ਫਿਰ, ਇਸ ਕਰਕੇ ਮੈਂ ਸਾਰੀਆਂ ਗਾਵਾਂ ਦੀ ਚਵਾਈ ਨਹੀਂ ਕਰਾਉਂਗਾ। ਇੱਕ ਗਾਂ ਦੀ ਚਵਾਈ ਕਰਾਤੀ ਤੇ ਬਾਕੀ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਹੋਊਗਾ ਚਵਾਈ ਆ ਕੇ ਆਪਣੀ ਕਰ ਲਿਓ।
ਚੱਲ ਚੱਲ ਭਾਜੀ ਪਛਾਣ ਲੈ ਜਾਓ।
ਲਓ ਜੀ ਮਾਰੋ ਜੀ ਧਾਰਾਂ, ਚੱਲ ਰਾਜੂ ਪਾਸੇ ਦਾ। ਆ ਲਓ ਜੀ ਮਗਲੇ ਥਣਾਂ ਦੀ ਧਾਰਾਂ ਕਰ ਲਓ ਚੈੱਕ।
ਭਾਜੀ ਬਹੁਤੀ ਜਵਾਈ ਲੱਗੀ ਐ,
ਹਾਂਜੀ ਆ ਲਓ ਜੀ, ਲਓ ਜੀ ਕਰਿਓ ਚੈੱਕ ਮਗਲੇ ਥਣਾਂ ਦੀ। ਚੱਲ ਬਾਈ ਮੂਹਰਲੇ ਥਣਾਂ ਦੀ ਮਾਰੇ ਦੁੱਧ। ਠੀਕ ਹੈ ਬਈ ਸ਼ੇਰੇ, ਓਕੇ ਜੀ। ਬੇਸ਼ੱਕ ਦੋਸਤੋ ਕੋਈ ਆਪਣੀ ਵੀਰ ਵੀਡੀਓ ਕਾਲ ਤੇ ਚਵਾਈ ਕਰ ਲੈ ਤੇ ਜਾਂ ਕੋਈ ਆਪਣੀ ਪਹੁੰਚ ਕੇ ਚਵਾਈ ਕਰ ਲੈ। ਆ ਲਓ ਜੀ ਚਵਾਈ ਵਧੀਆ ਜੇ, ਬਿਨਾਂ ਰੱਸੀ ਤੋਂ ਚਵਾਈ ਹੁੰਦੀ ਜੀ। ਇਹਦੇ ਮਗਰ ਬੱਚਾ ਵੱਛੀ ਜੀ।
ਵੱਛੀ ਇਹਦੇ
43,000 ਤੇ ਚੜਾ ਆਇਆ ਕਿੰਨਾ ਮਾਨਤਾ ਹੋਊਗਾ।
ਆ ਬਹੁਤਾ ਨਹੀਂ
4 ਲੱਖ ਦੋਸਤੋ ਤੁਹਾਨੂੰ ਦਿਖਾਤੇ ਆ, ਇੱਕ ਗਾਂ ਦੀ ਚਵਾਈ ਫੁੱਲ ਕਰਾਤੀ, ਦੂਜੀ ਗਾਂ ਦੀ ਆਪਾਂ ਧਾਰਾਂ ਮਾਰ ਕੇ ਵਿਖਾਤੀਆਂ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਲਾਲੂ ਘੁੰਮਣਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਸ਼ਮਸ਼ੇਰ ਸਿੰਘ ਹੈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ, 79730 38178।
ਹਾਂਜੀ ਠੀਕ ਹੈ ਜੀ,
ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਭਾਈ ਦੇ YouTube channel ਨੂੰ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਧੰਨਵਾਦ।